ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਸੀਗੇ ਆਪਾਂ ਸ਼ੰਭੂ ਬਾਰਡਰ ਤੇ, ਤੇ ਉਧਰ ਖਨੌਰੀ ਬਾਰਡਰ ਤੇ ਭਾਈ ਦੋ ਮੌਤਾਂ ਹੋ ਗਈਆਂ ਮੁੰਡਿਆਂ ਦੀਆਂ, ਗੋਲੀਆਂ ਲੱਗੀਆਂ ਉਹਨਾਂ ਦੇ। ਤੇ ਅੱਜ ਇੱਥੇ ਵੀ ਖਾਸਾ ਕੁਛ ਹੋਇਆ ਬਾਰਡਰ ਤੇ। ਆਹ ਦੇਖ ਸਕਦੇ ਹੋ, ਉੱਤੇ ਟਰਾਲੀਆਂ ਖੜੀਆਂ ਉੱਤੇ ਤੇ ਪੁਲਿਸ ਫਿਰਦੀ ਆ ਜੀ। ਪੰਜਾਬ ਪੁਲਿਸ ਨੇ ਇਧਰੋਂ ਲੰਗਰ ਬੰਦ ਕਰਤਾ ਆਪਣੇ ਬੰਦਿਆਂ ਦਾ। ਹਾਲਾਂਕਿ ਜਿਹੜੇ ਆਪਣੇ ਧਰਨੇ ਵਾਲੇ ਬੰਦੇ ਆ, ਇਹ ਪੁਲਿਸ ਨੂੰ ਵੀ ਲੰਗਰ ਛਕਾ ਰਹੇ ਸੀਗੇ। ਬਾਕੀ ਆ ਦੇਖ ਸਕਦੇ ਹੋ ਭਾਈ, ਐਡੀ ਲਾਈਨ ਆ ਟਰਾਲੀਆਂ ਦੀ।